ਸ਼ੇਅਰ ਕਰਨਾ ਨਾ।
ਆਜ਼ਾਦੀ ਦਿਵਸ ਤਾਂ ਮੁੱਖ ਮੰਤਰੀ ਸਾਹਿਬ Faridkot ਮਨਾਉਣਗੇ ਤੇ Faridkot ਇਲਾਕੇ ਵਾਸਤੇ ਤੇ ਲੋਕਾਂ ਵਾਸਤੇ ਤਾਂ ਇਹ ਇੱਕ ਕਿਸਮ ਦਾ ਬੰਦੀ ਦਿਵਸ ਬਣ ਗਿਆ। ਜਿਹੜੇ ਬਾਰਡਰ ਤੇ ਆਪਣੀ ਜਾਨ ਦਿੰਦੇ ਆ ਦੇਸ਼ ਵਾਸਤੇ, ਉਹਨਾਂ ਨੂੰ ਅਸੀਂ 1 ਕਰੋੜ ਰੁਪਈਆ ਦਿੰਨੇ ਆ ਗ੍ਰਾਂਟ, ਤੇ ਬਾਹਰ ਅੱਜ ਵਿਚਾਰੇ ਸ਼ਹੀਦਾਂ ਦੇ ਪਰਿਵਾਰ ਰੁਲ ਗਏ, ਪਿੱਟ ਪਿੱਟ ਮਰ ਗਏ, ਉਹਨਾਂ ਨੂੰ ਕਿਸੇ ਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਨਹੀਂ ਦਿੱਤਾ ਗਿਆ। ਕੋਈ ਵੀ Faridkot ਵਾਸਤੇ ਅਨਾਉਂਸਮੈਂਟ ਨਹੀਂ ਕੀਤੀ ਗਈ, ਕੋਈ Faridkot ਵਾਸਤੇ ਨਵਾਂ ਪ੍ਰੋਜੈਕਟ ਨਹੀਂ ਦਿੱਤਾ ਗਿਆ, 1 ਰੁਪਈਏ ਦੀ ਕੋਈ ਨਵੀਂ ਅਨਾਉਂਸਮੈਂਟ ਨਹੀਂ ਹੋਈ, ਕੋਈ ਗ੍ਰਾਂਟ ਨਹੀਂ ਦਿੱਤੀ ਗਈ। ਵੈਸੇ ਤਾਂ ਮੈਂ ਸਮਝਦਾ ਹਾਂ ਕਿ ਜੇ ਮੁੱਖ ਮੰਤਰੀ ਸਾਹਿਬ ਨੇ ਇਹੋ ਜਿਹੀ ਫੇਰੀ ਪਾਉਣੀ ਸੀ, ਉਹਦੇ ਨਾਲੋਂ ਤਾਂ ਸਾਡੇ ਨਾ ਹੀ ਪਾਉਂਦੇ, ਹੋਰ ਕਿਸੇ ਜ਼ਿਲ੍ਹੇ 'ਚ ਪਾ ਲੈਂਦੇ। ਜਿੰਨਾ ਚਾਅ ਹੁਣ ਇਹਨਾਂ ਨੂੰ ਸਿਕਿਉਰਿਟੀ ਦਾ ਜਾਂ ਜਿੰਨਾ ਇਹਨਾਂ ਨੂੰ ਡਰ ਲੱਗਦਾ ਹੈ, ਜੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੰਨਾ ਡਰ ਲੱਗਦਾ ਹੈ ਤੇ ਤੁਸੀਂ ਦੇਖ ਲਓ ਲਾਅ ਐਂਡ ਆਰਡਰ ਦਾ ਕੀ ਹਾਲਾਤ ਹੈ ਅੱਜ।
Faridkot ਦੇ ਵਿੱਚ ਅੱਜ 15 ਅਗਸਤ ਆਜ਼ਾਦੀ ਦਿਵਸ ਸੀ, ਰਾਜ ਪੱਧਰਾ ਮਨਾਇਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਏ ਤੇ ਉਹਨਾਂ ਦੇ ਸੁਰੱਖਿਆ ਨੂੰ ਲੈ ਕੇ ਪਿਛਲੇ 2 ਦਿਨਾਂ ਤੋਂ Faridkot ਦੇ ਵਿੱਚ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ ਸੀ ਸਾਰਾ ਏਰੀਆ। ਇਹ ਪਹਿਲੀ ਵਾਰੀ ਹੋਇਆ ਕਿ ਮੁੱਖ ਮੰਤਰੀ ਦੇ ਆਉਣ ਤੇ ਕਿਸੇ ਨੂੰ ਸ਼ਹਿਰ ਵਿੱਚ ਤੱਕ ਨਹੀਂ ਵੜਨ ਦਿੱਤਾ ਗਿਆ ਤੇ ਹਾਲਾਤ ਇਹ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਸ਼ਹਿਰ ਦੇ ਵਿੱਚ ਪਹੁੰਚ ਕੇ ਆਜ਼ਾਦੀ ਦੀ ਗੱਲ ਕਰ ਰਹੇ ਸੀ ਤੇ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਪੂਰੀ ਤਰ੍ਹਾਂ ਘੜਮੱਸ ਸੀ, ਟ੍ਰੈਫਿਕ ਜਾਮ ਸੀ, ਵੱਖ-ਵੱਖ ਲੋਕ ਸੀ ਆਪਣੀਆਂ ਮੰਗਾਂ ਦੇ ਹੱਕ ਵਿੱਚ ਨਾਅਰੇ ਲਾ ਰਹੇ ਸੀ, ਚਾਹੇ ਉਹ ਅਗਨੀਵੀਰ ਦਾ ਪਰਿਵਾਰ ਹੋਵੇ, ਕਿਸੇ ਨੂੰ ਵੀ ਮੁੱਖ ਮੰਤਰੀ ਦੇ ਨਾਲ ਮਿਲਣ ਨਹੀਂ ਦਿੱਤਾ ਗਿਆ। ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਰਦਾਰ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ, ਜਿਹੜੇ ਸਾਬਕਾ ਵਿਧਾਇਕ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਸ਼ਹਿਰ ਦੇ ਹਾਲਾਤ ਬਾਰੇ। ਢਿੱਲੋਂ ਸਾਹਿਬ, ਸਵਾਗਤ ਹੈ ਤੁਹਾਡਾ। ਤੇ ਕਿਸ ਤਰ੍ਹਾਂ ਲੱਗਦਾ ਮੁੱਖ ਮੰਤਰੀ ਦੇ ਦੌਰੇ ਨੂੰ ਦੇਖਦੇ ਹੋ ਕਿਸ ਤਰ੍ਹਾਂ, ਤੇ ਕਿਸ ਤਰ੍ਹਾਂ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋ?
ਅੱਜ Faridkot ਸ਼ਹਿਰ ਜੋ ਬਾਬਾ ਫਰੀਦ ਜੀ ਦਾ ਸ਼ਹਿਰ ਹੈ, ਉੱਥੇ ਮੁੱਖ ਮੰਤਰੀ ਸਾਹਿਬ ਆਏ ਤੇ ਮੈਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਬੜੀ ਖੁਸ਼ੀ ਸੀ ਮੈਨੂੰ ਅਤੇ ਮੈਂ ਉਹਨਾਂ ਦਾ ਸਵਾਗਤ ਕੀਤਾ ਕਿ ਉਹਨਾਂ ਨੇ ਆਉਣਾ ਸੀ, ਪਰ ਅੱਜ ਆਜ਼ਾਦੀ ਦਿਵਸ Faridkot ਦੇ ਲੋਕਾਂ ਵਾਸਤੇ ਬੰਦੀ ਦਿਵਸ ਬਣ ਗਿਆ
ਜੀ,
ਕਿਉਂਕਿ ਸਾਰੇ ਸ਼ਹਿਰ ਦੀਆਂ ਸੜਕਾਂ ਬਿਲਕੁਲ ਰੋਕ ਦਿੱਤੀਆਂ ਗਈਆਂ ਸੀ
ਜੀ,
ਲੋਕਾਂ ਦੀ ਆਵਾਜਾਈ ਠੱਪ ਕਰ ਦਿੱਤੀ, ਲੋਕਾਂ ਦੀਆਂ ਦੁਕਾਨਾਂ ਬੰਦ ਕਰਾ ਦਿੱਤੀਆਂ, ਕਿਸੇ ਨੂੰ ਬਾਹਰ ਨਿਕਲਣ ਨਹੀਂ ਦਿੱਤਾ।
ਜੀ,
ਜੇ ਕੋਈ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਚਾਹੁੰਦਾ ਸੀ, ਆਪਦੀ ਮੁਸ਼ਕਲ ਦੱਸਣਾ ਚਾਹੁੰਦਾ ਸੀ, ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ।
ਜੀ।
ਜਿਹੜੇ ਸਤਿਕਾਰਯੋਗ ਸਾਡੇ ਐਮਸੀ ਸਾਹਿਬਾਨ ਸੀਗੇ ਜਾਂ ਸ਼ਹਿਰ ਦੇ ਕੋਈ ਅਹੁਦੇਦਾਰ ਸਾਹਿਬਾਨ ਸੀਗੇ, ਕਿਸੇ ਨੂੰ ਐਤਕੀ ਆਜ਼ਾਦੀ ਦਿਵਸ ਤੇ ਬੁਲਾਇਆ ਨਹੀਂ ਗਿਆ।
ਜੀ।
ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਠੀਕ ਹੈ, ਆਜ਼ਾਦੀ ਦਿਵਸ ਤਾਂ ਮੁੱਖ ਮੰਤਰੀ ਸਾਹਿਬ Faridkot ਮਨਾਉਣਗੇ ਤੇ Faridkot ਇਲਾਕੇ ਵਾਸਤੇ ਤੇ ਲੋਕਾਂ ਵਾਸਤੇ ਤਾਂ ਇਹ ਇੱਕ ਕਿਸਮ ਦਾ ਬੰਦੀ ਦਿਵਸ ਬਣ ਗਿਆ।
ਜੀ।
ਸੋ ਬੜੀ ਅਫਸੋਸ ਹੋਇਆ ਫਿਰ ਕੋਈ ਵੀ Faridkot ਵਾਸਤੇ ਅਨਾਉਂਸਮੈਂਟ ਨਹੀਂ ਕੀਤੀ ਗਈ,
ਜੀ।
ਕੋਈ Faridkot ਵਾਸਤੇ ਨਵਾਂ ਪ੍ਰੋਜੈਕਟ ਨਹੀਂ ਦਿੱਤਾ ਗਿਆ,
ਜੀ।
1 ਰੁਪਈਏ ਦੀ ਕੋਈ ਨਵੀਂ ਅਨਾਉਂਸਮੈਂਟ ਨਹੀਂ ਹੋਈ, ਕੋਈ ਗ੍ਰਾਂਟ ਨਹੀਂ ਦਿੱਤੀ ਗਈ।
ਜੀ।
ਸੋ ਸਾਰੇ ਪਾਸਿਓਂ ਐ ਲੱਗਦਾ ਹੈ ਕਿ ਵੈਸੇ ਤਾਂ ਮੈਂ ਸਮਝਦਾ ਹਾਂ ਕਿ ਜੇ ਮੁੱਖ ਮੰਤਰੀ ਸਾਹਿਬ ਨੇ ਇਹੋ ਜਿਹੀ ਫੇਰੀ ਪਾਉਣੀ ਸੀ,
ਜੀ।
ਉਹਦੇ ਨਾਲੋਂ ਤਾਂ ਸਾਡੇ ਨਾ ਹੀ ਪਾਉਂਦੇ, ਹੋਰ ਕਿਸੇ ਜ਼ਿਲ੍ਹੇ 'ਚ ਪਾ ਲੈਂਦੇ, ਕਿਉਂਕਿ Faridkot ਨੂੰ ਫਾਇਦਾ ਹੋਣ ਦੀ ਬਜਾਏ ਉਲਟਾ ਲੋਕਾਂ ਨੂੰ 3-4 ਦਿਨ ਹੋ ਗਏ ਨੁਕਸਾਨ ਹੋ ਗਿਆ। ਸਾਰੇ ਕਾਰੋਬਾਰ ਠੱਪ ਰਹੇ ਆ, ਲੋਕਾਂ ਦੇ ਦੁਕਾਨਾਂ ਬੰਦ ਰਹੀਆਂ, ਆਵਾਜਾਈ ਦੀ ਔਖਿਆਈ ਰਹੀ ਹੈ, ਲੋਕਾਂ ਨੂੰ ਮੁਸ਼ਕਲ ਰਹੀ ਹੈ। ਸੋ ਇੱਕ ਕਿਸਮ ਦਾ Faridkot ਤਾਂ ਐ ਹਾਲਾਤ ਸੀ ਜਿਵੇਂ ਕਰਫਿਊ ਲੱਗਿਆ ਹੁੰਦਾ।
ਜੀ।
ਹਾਲੀ ਸਾਹਿਬ, ਅੰਦਰ ਅਨਾਉਂਸਮੈਂਟਾਂ ਹੋ ਰਹੀਆਂ ਸੀਗੀਆਂ ਸਟੇਡੀਅਮ ਵਿੱਚ ਕਿ ਜਿਹੜੇ ਸ਼ਹੀਦ ਪਰਿਵਾਰ ਹੈ ਜਾਂ ਸ਼ਹੀਦਾਂ ਦੇ ਪਰਿਵਾਰ ਹੈ, ਜਿਹੜੇ ਬਾਰਡਰ ਤੇ ਆਪਣੀ ਜਾਨ ਦਿੰਦੇ ਆ ਦੇਸ਼ ਵਾਸਤੇ, ਉਹਨਾਂ ਨੂੰ ਅਸੀਂ 1 ਕਰੋੜ ਰੁਪਈਆ ਦਿੰਨੇ ਆ ਗ੍ਰਾਂਟ।
ਜੀ।
ਤੇ ਬਾਹਰ ਅੱਜ ਵਿਚਾਰੇ ਸ਼ਹੀਦਾਂ ਦੇ ਪਰਿਵਾਰ ਰੁਲ ਗਏ, ਪਿੱਟ ਪਿੱਟ ਮਰ ਗਏ, ਉਹਨਾਂ ਨੂੰ ਕਿਸੇ ਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਨਹੀਂ ਦਿੱਤਾ ਗਿਆ।
ਜੀ।
ਸੋ ਇਹ ਗੱਲਾਂ ਨੇ, ਇਹ ਹਾਲਾਤ ਨੇ। ਮੈਨੂੰ ਤਾਂ ਹੈਰਾਨੀ ਆਉਂਦੀ ਹੈ ਕਿ ਸਭ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸਿਕਿਉਰਿਟੀ ਦੀ ਕੀ ਲੋੜ,
ਜੀ।
ਇਹ ਕਹਿੰਦੇ ਹੁੰਦੇ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਿ ਜੇ ਇੰਨੀ ਸਿਕਿਉਰਿਟੀ ਦੀ ਲੋੜ ਹੈ ਤੇ ਕੰਮ ਛੱਡ ਕੇ ਮੁਰਗੀ ਖਾਨੇ ਖੋਲ੍ਹ ਲਓ।
ਜੀ।
ਤੇ ਮੈਨੂੰ ਲੱਗਦਾ ਇਸ ਹਿਸਾਬ ਨਾਲ ਜੋ ਭਗਵੰਤ ਸਿੰਘ ਮਾਨ ਨੇ ਹਾਲਾਤ ਬਣਾਏ ਹੋਏ ਹੈ, ਜਾਂ ਜਿੰਨਾ ਚਾਅ ਹੁਣ ਇਹਨਾਂ ਨੂੰ ਸਿਕਿਉਰਿਟੀ ਦਾ ਜਾਂ ਜਿੰਨਾ ਇਹਨਾਂ ਨੂੰ ਡਰ ਲੱਗਦਾ ਹੈ, ਜੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੰਨਾ ਡਰ ਲੱਗਦਾ ਹੈ ਤੇ ਤੁਸੀਂ ਦੇਖ ਲਓ ਲਾਅ ਐਂਡ ਆਰਡਰ ਦਾ ਕੀ ਹਾਲਾਤ ਹੈ, ਅੱਜ ਆਮ ਇੱਕ ਪੰਜਾਬੀ ਨਾਗਰਿਕ ਦਾ ਕੀ ਹਾਲ ਹੈ।
ਜੀ। ਜੀ।
ਸੋ ਇਸ ਕਰਕੇ ਪੰਜਾਬ ਦੀ ਜਿਹੜੀ ਸਥਿਤੀ ਹੈ ਬਹੁਤ ਅਫਸੋਸਜਨਕ ਹੈ। ਲੋਕਾਂ ਨੇ ਵਿਸ਼ਵਾਸ ਕਰਕੇ ਇਹਨਾਂ ਨੂੰ ਬਣਾਇਆ ਸੀ ਤੇ ਅੱਜ ਲੋਕਾਂ ਦਾ ਬਹੁਤ ਵੱਡਾ ਵਿਸ਼ਵਾਸਘਾਤ ਹੋ ਰਿਹਾ। ਆਜ਼ਾਦੀ ਦਿਵਸ ਤਾਂ ਮੁੱਖ ਮੰਤਰੀ ਸਾਹਿਬ Faridkot ਮਨਾਉਣਗੇ ਤੇ Faridkot ਇਲਾਕੇ ਵਾਸਤੇ ਤੇ ਲੋਕਾਂ ਵਾਸਤੇ ਤਾਂ ਇਹ ਇੱਕ ਕਿਸਮ ਦਾ ਬੰਦੀ ਦਿਵਸ ਬਣ ਗਿਆ। ਜਿਹੜੇ ਬਾਰਡਰ ਤੇ ਆਪਣੀ ਜਾਨ ਦਿੰਦੇ ਆ ਦੇਸ਼ ਵਾਸਤੇ, ਉਹਨਾਂ ਨੂੰ ਅਸੀਂ